ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਸਾਥਿਓ ਸਾਥਿਓ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਇੱਕ ਸਾਥਿਓ ਕਨਫਰਮ ਕਰ ਦੋ ਵੀ ਜਿਹੜੀ ਆਵਾਜ਼ ਹੈ ਉਹ ਲਾਈਵ ਦੇ ਵਿੱਚ ਸਹੀ ਤਰੀਕੇ ਨਾਲ ਆ ਰਹੀ ਹੈ ਕਮੈਂਟ ਕਰਕੇ ਦੱਸ ਦੋ ਸਾਥਿਓ ਤਨਾ ਅੱਜ ਜਿਹੜੇ ਆਪਾਂ 5994 ਤੇ 2364 ਬੱਤੀ ਦੇ ਸੰਬੰਧੀ ਲਾਈਵ ਹੋਨੇ ਆ ਤਾਂ ਅੱਜ ਜਿਹੜੀ ਗੱਲਬਾਤ ਕਰਦੇ ਆਪਾਂ ਗੱਲਬਾਤ ਇੱਥੋਂ ਸ਼ੁਰੂ ਕਰਦੇ ਆ ਵੀ ਆਪਣੇ ਜਿਹੜਾ 2364 ਦੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਲਿਸਟ ਹੈ ਪਿਛਲੇ ਦਿਨੀ ਪੈ ਗਈ ਸੀਗੀ ਤੇ ਸਟੇਸ਼ਨ ਚੁਆਇਸ ਨੂੰ ਲੈ ਕੇ ਜਿਹੜਾ ਆਪਾਂ ਨੂੰ ਇਹ ਕਿਹਾ ਜਾ ਰਿਹਾ ਸੀ ਵੀ ਜਿਹੜਾ ਸਟੇਸ਼ਨ ਚੁਆਇਸ ਦਾ ਲੈਟਰ ਹੈ ਅੱਜ ਪੈ ਜਾਵੇਗਾ ਤਾਂ ਉਹ ਜਿਹੜਾ ਅੱਜ ਤੁਸੀਂ ਸਾਰਿਆਂ ਨੇ ਗਰੁੱਪਾਂ ਦੇ ਵਿੱਚ ਸਾਈਟ ਤੇ ਵੇਖ ਲਿਆ ਵੀ ਜਿਹੜਾ ਸਟੇਸ਼ਨ ਚੁਆਇਸ ਦਾ ਲੈਟਰ ਹੈ ਉਹ 364 ਦਾ ਆ ਗਿਆ ਤਾਂ ਹੁਣ 9594 ਦੇ ਮੰਨ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਸਵਾਲ ਆ ਰਿਹਾ ਵੀ ਉਹ ਇਹ ਹੈਗਾ ਵੀ 9594 ਦੀ ਲਿਸਟ ਜਿਹੜੀ ਉਹ ਕਦੋਂ ਜਾਰੀ ਹੋਵੇਗੀ ਤਾਂ ਸਾਥੀਓ ਅੱਜ ਮੈਂ ਲਗਭਗ ਅਸੀਂ ਸਾਰੇ ਸਾਥੀ ਜਿਹੜੇ ਇੱਥੇ ਚੰਡੀਗੜ੍ਹ ਸੀਗੇ ਜਿਹੜੇ ਜਿਹੜੇ ਵੀ ਅਧਿਕਾਰੀਆਂ ਨਾਲ ਅਸੀਂ ਨੇ ਲੱਗਿਆ ਸਾਨੂੰ ਵੀ ਮੀਟਿੰਗਾਂ ਕਰਨੀਆਂ ਚਾਹੀਦੀਆਂ ਨੇ ਅਸੀਂ ਉਹਨਾਂ ਉਹਨਾਂ ਕੋਲ ਗਏ ਸਭ ਤੋਂ ਪਹਿਲਾਂ ਜਿਹੜਾ ਇੱਕ ਐਕਸ ਸਰਵਿਸਮੈਨ ਦਾ ਕੇਸ ਸੀਗਾ ਜਿਹੜੀ ਉਹਦੀ ਕੰਟੈਂਪਟ ਲੱਗੀ ਹੋਈ ਸੀਗੀ ਸੀਐਮ ਫਾਈਲ ਕਰੀ ਸੀਗੀ ਉਹਨਾਂ ਨੇ ਤਾਂ ਉਸ ਦੇ ਸਬੰਧ ਵਿੱਚ ਤੁਹਾਨੂੰ ਆਡੀਓ ਦੇ ਮਾਧਿਅਮ ਰਾਹੀਂ ਵੀ ਸਾਰੀ ਜਾਣਕਾਰੀ ਦਿੱਤੀ ਦੇ ਦਿੱਤੀ ਗਈ ਸੀ ਇੱਕ ਵੇ ਇੱਕ ਵਾਰ ਫਿਰ ਦੁਬਾਰਾ ਦੱਸ ਦਿੰਦੇ ਆ ਵੀ ਉਸ ਦੇ ਵਿੱਚ ਜਿਹੜਾ ਉਹਨਾਂ ਨੇ ਸ਼ਮ ਲਾਈ ਸੀ ਕਿ ਜਿਹੜੇ ਪੁਰਾਣੇ ਆਰਡਰ ਨੇ ਉਹ ਫੋਲੋ ਨਹੀਂ ਕੀਤੇ ਗਏ ਤਾਂ ਜੱਜ ਸਾਹਿਬ ਨੇ ਉਹਨਾਂ ਨੂੰ ਡਿਪਾਰਟਮੈਂਟ ਨੂੰ ਕਿਹਾ ਵੀ ਤੁਸੀਂ ਨੇ ਇਹ ਜਿਹੜੇ ਆਰਡਰ ਨੇ ਫੋਲੋ ਕਿਉਂ ਨਹੀਂ ਕੀਤੇ ਤਾਂ ਡਿਪਾਰਟਮੈਂਟ ਵੱਲੋਂ ਇਹ ਰਿਪਲਾਈ ਸੀਗਾ ਵੀ ਅਸੀਂ ਜਿਹੜਾ ਇਸ ਨੂੰ ਅੱਗੇ ਚੈਲੰਜ ਕਰਾਂਗੇ ਅਸੀਂ ਐਲਪੀਏ ਫਾਈਲ ਕਰਾਂਗੇ ਤਾਂ ਜੈਪਾਲ ਸਾਹਿਬ ਨੇ ਇਹ ਕਿਹਾ ਵੀ ਤੁਸੀਂ ਹੁਣ ਤੱਕ ਫਾਈਲ ਜਿਹੜੀ ਹੈ ਐਲਪੀਏ ਫਾਈਲ ਕਿਉਂ ਨਹੀਂ ਕੀਤੀ ਤਾਂ ਉਹਨਾਂ ਨੇ ਚਲੋ ਜੋ ਵੀ ਭਾਨੇ ਲਾਏ ਜਾਂ ਕਿਵੇਂ ਵੀ ਸੀਗਾ ਜੋ ਵੀ ਉਹਨਾਂ ਨੇ ਆਪ ਦਾ ਰਿਪਲਾਈ ਦਿੱਤਾ ਉਸ ਤੋਂ ਬਾਅਦ ਉਹਨਾਂ ਨੂੰ ਜੈਪਾਲ ਸਾਹਿਬ ਨੇ ਕਿਹਾ ਵੀ ਤੁਸੀਂ ਹਫਤੇ ਦੇ ਅੰਦਰ ਅੰਦਰ ਜਿਹੜੀ ਹੈ ਐਲਪੀਏ ਫਾਈਲ ਕਰੋ ਤੇ ਜਾਂ ਅੱਗੇ ਦਾ ਜਿਹੜਾ ਸਾਨੂੰ ਰਿਪਲਾਈ ਪੇਸ਼ ਕਰੋ ਤਾਂ ਉਹਦੀ ਤਾਰੀਖ ਵੀ ਤੁਸੀਂ ਨੇ ਵੇਖਿਆ ਵੀ 30 ਜਨਵਰੀ ਜਿਹੜੀ ਮਿਲੀ ਹੈ ਤਾਂ ਉਸ ਦੇ ਸਬੰਧ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਖਤਰਾ ਜਿਹੜਾ ਹੁੰਦਾ ਉਹ ਇਹ ਸੀਗਾ ਵੀ ਕਿਸੇ ਤਰ੍ਹਾਂ ਦੀ ਸਟੇ ਵਗੈਰਾ ਤਾਂ ਨਹੀਂ ਹੁੰਦੀ ਤਾਂ ਉਹ ਨਹੀਂ ਹੈਗਾ ਉਸ ਤਰ੍ਹਾਂ ਦਾ ਕੁਝ ਵੀ ਤਾਂ ਦੂਸਰੀ ਗੱਲ ਫਿਰ ਜਿਹੜੀ ਅਸੀਂ ਭਰਤੀ ਬੋਰਡ ਆਪਣੇ ਇੱਥੇ ਆਏ ਸੀਗੇ ਉੱਥੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਕਹਿ ਸੀਗਾ ਵੀ ਅੱਜ ਜਾਂ ਕੱਲ ਜਿਹੜਾ 9594 ਦੀ ਲਿਸਟ ਜਿਹੜੀ ਜਾਰੀ ਕਰ ਦਿੱਤੀ ਜਾਏਗੀ ਅੱਜ ਹੁਣ ਆਪਾਂ ਨੂੰ ਪਤਾ ਵੀ ਨਹੀਂ ਹੋਈ ਤਾਂ ਇਹਦਾ ਮਤਲਬ ਹੈ ਵੀ ਕੱਲ ਜਿਹੜੀ ਲਗਭਗ ਲਗਭਗ ਉਮੀਦ ਹੈ ਵੀ 100% ਜਿਹੜੀ ਕੱਲ ਲਿਸਟ ਹੈ ਜਿਹੜੀ ਆਪਣੀ ਉਹ ਆ ਜਾਵੇਗੀ ਉਸ ਤੋਂ ਬਾਅਦ ਜਿਹੜਾ ਅਸੀਂ ਡੀਪੀਆਈ ਦਫ਼ਤਰ ਗਿਆ ਜਿਸ ਤੇ 2344 ਦੇ ਸਟੇਸ਼ਨ ਦੇ ਸਬੰਧੀ ਜਿਹੜੀ ਗੱਲਬਾਤ ਕੀਤੀ ਗਈ ਤਾਂ ਇੱਕ ਵਾਰ ਤਾਂ ਲੱਗਿਆ ਕਿ ਅੱਜ ਜਿਹੜਾ ਹੈ ਉਸ ਸਟੇਸ਼ਨ ਚੋਇਸ ਦਾ ਜਿਹੜਾ ਲੈਟਰ ਹੈ ਉਹ ਨਹੀਂ ਆਵੇਗਾ ਪਰ ਫਿਰ ਵੀ ਕਾਫੀ ਗੱਲਬਾਤ ਕਰਨ ਤੋਂ ਬਾਅਦ ਜਾਂ ਕਹਿ ਲਓ ਸਾਰਿਆਂ ਨਾਲ ਰابطਾ ਕਰਨ ਤੋਂ ਬਾਅਦ ਜਿਹੜਾ ਉਹ ਲੈਟਰ ਤੁਸੀਂ ਨੇ ਵੇਖਿਆ ਉਹ ਬਾਕੀ ਦੀ ਜਾਣਕਾਰੀ ਤੁਹਾਨੂੰ ਸਾਰੇ ਹਰਜੀਤ ਸਰ ਦੱਸਣਗੇ ਜਿਵੇਂ ਵੀ ਹੋਇਆ ਜੋ ਵੀ ਸਿਸਟਮ ਸੀਗਾ ਹਾਂ ਹੁਣ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਇੱਕ ਇਹ ਅਪੀਲ ਹੈਗੀ ਆ ਵੀ ਸ਼ਾਂਤੀ ਤੇ ਹੌਸਲਾ ਸਬਰ ਤੇ ਏਕਾ ਬਣਾ ਕੇ ਰੱਖੋ ਜਿਹੜੇ ਆਪਾਂ ਆਪਸ ਦੇ ਵਿੱਚ ਉਲਝਦੇ ਆਂ ਗਰੁੱਪਾਂ ਦੇ ਵਿੱਚ ਆ ਉਹਨਾਂ ਤੋਂ ਥੋੜੀ ਦੂਰੀ ਬਣਾ ਕੇ ਰੱਖੋ ਕਿਉਂਕਿ ਹੁਣ ਆਪਾਂ ਨੂੰ ਜਿੱਥੇ ਵੀ ਇਹ ਲੱਗਦਾ ਹੋਇਆ ਕਿ ਆਪਣਾ ਜਿਹੜਾ ਕੰਮ ਨਹੀਂ ਹੋਇਆ ਉੱਥੇ ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਕੀ ਕਰਦੇ ਹੁੰਨੇ ਆ ਜਾਂ ਕਿਵੇਂ ਕਰਨਾ ਹੈ ਤਾ ਇੱਕ ਵਾਰ ਜਿਹੜਾ ਜਿੰਨੇ ਦਿਨ ਤੱਕ ਸਟੇਸ਼ਨ ਚੁਆਇਸ 2364 ਦੀ ਨਹੀਂ ਹੁੰਦੀ ਉਸ ਤੋਂ ਬਾਅਦ ਜਿਹੜੀ ਹੈ ਸਟੇਜ 994 ਦੀ ਸਟੇਸ਼ਨ ਚੁਆਇਸ ਜਿਹੜੀ ਓਪਨ ਹੋਵੇਗੀ ਤੇ ਅੱਜ ਜਿਹੜੀ ਫਿਲਹਾਲ ਦੀ ਜਿਹੜੀ ਤੁਹਾਨੂੰ ਇਹ ਹੀ ਹੈ ਜਾਣਕਾਰੀ ਹੈ ਵੀ ਜਿਹੜੀ ਆਪਣੀ ਸੈਸ਼ਨ ਲਿਸਟ ਹੈ ਉਹਦੀ ਪੂਰੀ ਉਮੀਦ ਹੈ ਵੀ ਕੱਲ ਹੈ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲੇਗੀ ਇਸ ਤੋਂ ਬਾਅਦ ਜਿਹੜੀ ਅਗਲੀ ਜਾਣਕਾਰੀ ਹਰਜੀਤ ਭਾਈ ਸਾਂਝੀ ਕਰਨਗੇ ਸਤਿਕਾਰਯੋਗ ਸਾਥਿਓ ਜਿਵੇਂ ਕਿ ਬਾਈ ਨੇ ਹੈਗੇ ਜਿਹੜੀ ਜਾਣਕਾਰੀ ਤਕਰੀਬਨ ਸਾਰੀ ਸਾਂਝੀ ਕਰ ਲਈ ਹੈਗੀ ਸੂ ਕਮੈਂਟ ਵੀ ਦੇਖ ਰਹੇ ਸੀਗੇ ਸਾਥੀਆਂ ਦੇ ਪੋਜੀਟਿਵ ਵੀ ਹੈ ਜਿਹੜਾ ਕਮੈਂਟ ਆ ਰਹੇ ਨੇਗੇ 네ਗੇਟਿਵ ਜਿਹੜੇ ਕਮੈਂਟ ਵੀ ਆ ਰਹੇ ਨੇਗੇ ਸੋ ਅੱਜ ਦੀ ਜੇ ਮੈਂ ਗੱਲ ਕਰਾਂ ਸ਼ੁਰੂਆਤ ਹੁੰਦੀ ਹੈਗੀ ਕੰਟੈਕਟ ਲੱਗੀ ਸੀਗੀ ਸਾਡੇ ਸਾਥੀਆਂ ਜਿਹੜਾ ਕੋਰਟ ਵੀ ਗਏ ਨੇਗੇ ਉਸ ਦੀ ਜਾਣਕਾਰੀ ਜਿਹੜਾ ਬਾਈ ਨੇ ਸਾਂਝੀ ਕਰ ਲਈ ਹੈ ਇਹ ਸਾਰੇ ਸਾਥੀਆਂ ਨਾਲ ਤੇ ਇਸ ਤੋਂ ਬਾਅਦ ਪਰਟੀ ਬੋਰਡ ਵੀ ਗਏ ਸੀਗੇ ਉਸ ਬਾਰੇ ਲਈ 994 ਦੀ ਜਿਹੜੀ ਸੈLECTION ਲਿਸਟ ਆਣੀ ਹੈ ਉਸ ਬਾਰੇ ਵੀ ਜਿਹੜੀ ਜਿਹੜੀ ਜਾਣਕਾਰੀ ਬਾਈ ਨੇ ਸਾਂਝੀ ਕਰ ਲਈ ਹੈਗੀ ਕਿ ਪੂਰੀ ਪੌਸਿਬਿਲਿਟੀ ਹੈ ਕਿ ਕੱਲ ਨੂੰ 994 ਦੀ ਜਿਹੜੀ ਸੈLECTION ਲਿਸਟ ਆਣੀ ਹੈ ਉਹ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲਣੀ ਹੈ ਸੋ ਇਸ ਤੋਂ ਬਾਅਦ ਡੀਪੀ ਗੈਂਕ ਨਾਲ ਵੀ ਮੀਟਿੰਗ ਕੀਤੀ ਗਈ ਔਰ ਜੇ ਮੈਂ ਕਲੀਅਰ ਕੱਟ ਗੱਲ ਕਰਾਂ ਤਾਂ ਜਿਹੜਾ ਅੱਜ ਸਾਨੂੰ ਸਟੇਸ਼ਨ ਚੋਇਸ ਦਾ ਜਿਹੜਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ ਓਹ ਨੋਟੀਫਿਕੇਸ਼ਨ ਜਿਹੜਾ ਅੱਜ ਨਹੀਂ ਆਉਣਾ ਸੀਗਾ ਉਹ ਆਉਣਾ ਸੀਗਾ ਪਰਸੋਂ ਨਹੀਂ ਔਰ ਇਹੇ ਤਰੀਕਾ ਸਾਨੂੰ ਪਤਾ ਲੱਗ ਗਿਆ ਸੀਗਾ ਕਿ ਸੋਮਵਾਰ ਔਰ ਮੰਗਲਵਾਰ ਨੂੰ ਸਟੇਸ਼ਨ ਚੁਆਇਸ ਹੋਣੀ ਹੈਗੀ 364 ਵਰਤੀ ਇਹਦੇ ਪਿੱਛੇ ਇੱਕ ਰੀਜ਼ਨ ਹੈਗਾ ਕਿਉਂ ਹੈਗਾ ਜਿਹੜਾ ਥੋੜਾ ਲੇਟ ਆ ਜਿਹੜੀ ਸਾਡੇ ਸਟੇਸ਼ਨ ਚੁਆਇਸ ਹੋ ਰਹੀ ਹੈਗੀ ਕਿਉਂਕਿ ਵਰਟੀਕਲ ਹੋਇਆਗਾ ਉਸ ਦੇ ਜਿਹੜਿਆ ਹਦਾਇਤਾਂ ਨਹੀਂ ਨੀਆਂ ਉਹ ਵੀ ਹੈ ਜਿਹੜਾ ਜਲਦੀ ਹੈ ਜਿਹੜਾ ਸਾਨੂੰ ਦੇਖਣ ਨੂੰ ਮਿਲ ਗਿਆ ਸੋ ਪਰਸੋਂ ਉਹ ਆਪਣਾ ਇਹ ਸਟੇਸ਼ਨ 28 ਨੂੰ ਲੈ ਕੇ ਨੋਟੀਫਿਕੇਸ਼ਨ ਆਉਣਾ ਸੀਗਾ ਅੱਜ ਇੱਕ ਵਾਰੀ ਸਾਨੂੰ ਆ ਜਿਹੜਾ ਜਵਾਬ ਦੇ ਦਿੱਤਾ ਸੀਗਾ ਕਿ ਅੱਜ ਕੋਈ ਨੋਟੀਫਿਕੇਸ਼ਨ ਨਹੀਂ ਆਉਣਾ ਲਗਾਤਾਰ ਜਿਹੜੇ ਸਾਥੀ ਇੱਥੇ ਵੀ ਵਰਕ ਕਰਦੇ ਰਹੇ ਨੇਗੇ ਤਿੰਨੇ ਅਸੀਂ ਤੁਹਾਡੇ ਸਾਹਮਣੇ ਬੈਠਾਂਗੇ ਬਾਈ ਹੀਰਾ ਸਾਡੇ ਨਾਲ ਰਹੇਗੇ ਨਾਲ ਨੇ ਹੁਣ ਵੀ ਤੇ ਇੱਥੇ ਅਸੀਂ ਵਰਕ ਕਰਦੇ ਰਹਾਂਗੇ ਤੇ ਇਹਦੇ ਨਾਲ-ਨਾਲ ਆ ਜਿਹੜਾ ਵਰਕ ਆਗਾ ਲਿਸਟਾ ਜਿਹੜਾ ਅੱਜ ਦਾ ਇਹ ਨੋਟੀਫਿਕੇਸ਼ਨ ਆ ਮੈਂ ਕਿਤੇ ਨਾ ਕਿਤੇ ਇਸ ਦਾ ਜਿਹੜਾ ਕ੍ਰੈਡਿਟ ਹੈਗਾ ਇਹ ਬਾਈ ਵਗੇ ਖੜਾਣ ਨੂੰ ਜਿਹੜਾ ਚਾਹਾਂਗਾ ਕਿਉਂਕਿ ਲਗਾਤਾਰ ਉਹ ਸਾਥੀ ਮંત્રી ਸਾਹਿਬ ਦੇ ਸੰਪਰਕ ਚ ਰਹੇਗੇ ਜਿੰਨੇ ਅਸੀਂ ਇੱਥੇ ਗੇੜੇ ਦਿੰਦੇ ਰਹਾਂਗੇ ਭਾਵੇਂ ਡੀਪੀਆਈ ਹੋਵੇ ਪਰ ਮੈਂ ਪਾਰਟੀ ਬੋਰਡ ਹੋਵੇ ਜਾਂ ਸੈਕਟਰੀ ਉੱਥੇ ਐਜੂਕੇਸ਼ਨ ਸੈਕਟਰੀ ਨੂੰ ਮੈਨੂੰ ਜਾਣਾ ਹੋਵੇ ਲਗਾਤਾਰ ਜਿੱਥੇ ਸਿੱਥੇ ਜਿਹੜੇ ਦਦੇ ਰਹੇਗੇ ਤਾਂ ਉਹ ਬਾਈਕਰੇ ਬੈਠਾ ਫੋਨ ਤੇ ਰਾਤਾ ਬਣਾ ਕੇ ਰੱਖਿਆ ਗਿਆ ਉਹਨਾਂ ਨੇ ਮਾਨ ਜੋ ਸਿੱਖਿਆ ਮੰਤਰੀ ਜਿੱਥੇ ਸਾਨੂੰ ਇਹ ਕਿਹਾ ਗਿਆ ਸੀਗਾ ਕਿ ਜਿਹੜਾ ਨੋਟੀਫਿਕੇਸ਼ਨ ਹੈ ਤਾਂ ਉਹ ਪਰਸੋਂ ਨੂੰ ਪਹਿਣਾਗਾ ਸਟੇਸ਼ਨ ਚੁਆਇਸ ਹੈ ਜਿਹੜੀ ਸੋਮਵਾਰ ਮੰਗਲਵਾਰ ਨੂੰ ਹੋਣੀ ਹੈਗੀ ਅਸੀਂ ਇਹ ਗੱਲਾਂ ਕਹਿ ਦਿੱਤੀ ਸੀ ਕਿ ਆਹ ਆ ਚੀਜ਼ ਹੋਣੀ ਹੈਗੀ ਪਰ ਇੱਕ ਦਬਾਅ ਬਣਾਇਆ ਗਿਆ ਦਬਾਅ ਲਾ ਰੋ ਜਾ ਉੱਥੇ ਬਾਰ-ਬਾਰ ਜਿਹੜਾ ਮੰਤਰੀ ਸਾਹਿਬ ਨੂੰ ਰਿਕਵੈਸਟ ਲਾ ਲੋ ਵਾਰ-ਵਾਰ ਜਿਹੜਾ ਸੰਸਦ ਸੱਥੀ ਵੱਲੋਂ ਕੀਤੀ ਗਈ ਹੈ ਕੀ ਬਗਾ ਖੜਾਲ ਜੀ ਵੱਲੋਂ ਕਿਉਂਕਿ ਮੈਨੂੰ ਲੱਗਦਾ ਹੈ ਕਿ ਇਹ ਗੱਲਾਂ ਕਹਿੰਦੀ ਚਾਹੀਦੀਆਂ ਨਹੀਂਆਂ ਆਪਾਂ ਕਮੈਂਟ ਕਰਨ ਦੇ ਮਿੰਟ ਮਾਰ ਦੇਾਂਗੇ ਕਿ ਆਹ ਬੰਦਾ ਸਹੀ ਨਹੀਂ ਕੰਮ ਕਰ ਰਿਹਾਗਾ ਜਾਂ ਬੰਦਾ ਸਹੀ ਨਹੀਂ ਕੰਮ ਕਰ ਰਿਹਾਗਾ ਜਾਂ ਇਹਦਾ ਦੋਸ਼ ਹੈ ਜਾਂ ਇਹਦਾ ਦੋਸ਼ ਹੈਗਾ ਤਾਂ ਜਿੱਥੇ ਮੈਨੂੰ ਲੱਗਦਾ ਹੈ ਕਿ ਜੇ ਕੋਈ ਸੱਥੀ ਸਹੀ ਹੈਗਾ ਤਾਂ ਉਹਦੀ ਜਿਹੜੀ ਪਰਸੰਸਾ ਆਪਾਂ ਨੂੰ ਕਰਨੀ ਬਣਦੀ ਹੈਗੀ ਔਰ ਜਿਹੜਾ ਅੱਜ ਦਾ ਨੋਟੀਫਿਕੇਸ਼ਨ ਹੈਗਾ ਇਹ ਕਿਤੇ ਨਾ ਕਿਤੇ ਸਾਥੀ ਦੇ ਜਿਹੜਾਗਾ ਦਬਾਅ ਕਰਕੇ ਜਾਂ ਜਿਵੇਂ ਵੀ ਲਾ ਲੋ ਅੱਜ ਦਾ ਜਿਹੜਾ ਸਾਨੂੰ ਨੋਟੀਫਿਕੇਸ਼ਨ ਦੇਖਣ ਨੂੰ ਮਿਲਿਆਗਾ ਇੱਕ ਵਾਰੀ ਸਭ ਨੂੰ ਇਹ ਜਵਾਬ ਮਿਲ ਗਿਆ ਸੀਗਾ ਕਿ ਜਿਹੜਾਗਾ ਇਹ ਨੋਟੀਫਿਕੇਸ਼ਨ ਨਹੀਂ ਪਹਿਣਾਗਾ ਅਸੀਂ ਵੀਰਵਾਰ ਨੂੰ ਪਰਸੋਂ ਨੂੰ ਪਹਿਣਾ ਸੀਗਾ ਜੁਮੇ ਨੂੰ ਪਹਿਣਾ ਸੀਗਾ ਸੋਮਵਾਰ ਦੀ ਜਿਹੜੀ ਸਟੇਟਮੈਂਟ ਪ੍ਰੈਸ ਹੋਣੀ ਸੀ ਅ ਸੋ ਅੱਜ ਜਿਹੜਾ ਸਭ ਉਹ ਚੀਜ਼ ਦੇਖਣ ਨੂੰ ਵੀ ਮਿਲੀ ਹੈਗੀ ਕਿ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਵਿੱਚ 3-4 ਦਿਨ ਹੋ ਗਏ ਜਾਂ ਡੰਗ ਟੱਪਾਉ ਹੋ ਗਿਆ ਜਾਂ ਲਾਲੀਪਾਪ ਦੇ ਦਾ ਜਿਹੜੇ ਇਹ ਕਮੈਂਟ ਕਰ ਰਹੇ ਨੇਗੇ ਜਾਂ ਜਿਨ੍ਹਾਂ ਦੀ ਇਹ ਸੋਚ ਹੈਗੀ ਕਿ ਡੰਗ ਠਪਾਊਗਾਗਾ ਆ ਜਨ ਲਾਲੀਪਾਪ ਦੇ ਤਾਂ ਸਰਕਾਰ ਨੇ ਜੈ ਸੋਭਾ ਦਾਗਾ ਜਿਹੜਾ 27 28 ਨੂੰ ਇਹਨਾਂ ਨੇ ਫੇਰ ਨਹੀਂ ਕੁਝ ਕਰਨਾਗਾ ਸੋ ਉਹਨਾਂ ਸਾਥੀਆਂ ਨੂੰ ਬੇਨਤੀ ਹੈਗੀ ਕਿ ਭਾਈ ਠੰਡ ਚਾਦੀ ਹੈਗੀ ਤੁਸੀਂ ਘਰਾਂ ਚ ਬੈਠੋ ਤੁਸੀਂ ਘਰਾਂ ਚ ਬੈਠੇ ਹੋਗੇ ਤੁਹਾਡੇ ਜਿਹੜਾਗਾ ਇਹ ਵਿਚਾਰ ਤੁਸੀਂ ਤਾਂ ਕਹਿ ਲਾਨੇ ਹੋਗੇ ਕਿ ਐ ਹੋ ਰਿਹਾ ਐ ਹੋ ਰਿਹਾਗਾ ਇੱਥੇ ਆ ਕੇ ਵਰਕ ਕਰਨਾ ਇੱਥੇ ਆ ਕੇ ਖੱਜਲ ਖਵਾਰ ਹੋਣਾ ਇੱਥੇ ਆ ਕੇ ਸਵੇਰ ਦੀ ਰੋਟੀ ਆ ਜਿਹੜੀ 2-3 ਵਜੇ ਖਾਣੀ ਇੱਥੇ ਆ ਕੇ ਭੱਜਣਾ ਲੱਠਣਾ ਇੱਥੇ ਭੁੱਖੇ ਪਿਆਸੇ ਰਹਿਣਾ ਉਹ ਜਿਹੜਾ ਦਰਦ ਆ ਉਹ ਸਾਨੂੰ ਪਤਾ ਹੈਗਾ ਜਦੋਂ ਤੁਸੀਂ ਇਹ ਜਿਹੇ ਕਮੈਂਟ ਕਰਦੇ ਹੋਗੇ ਜਾਂ ਤੁਸੀਂ ਗਰੁੱਪਾਂ ਦੇ ਵਿੱਚ ਇੰਜੀਆਂ ਗੱਲਾਂ ਕਰਦੇ ਹੋ ਉਹ ਤੁਹਾਨੂੰ ਫੀਲ ਹੁੰਦਾ ਹੈਗਾ ਵੀ ਯਾਰ ਕਿੰਨਾ ਪਾਸੇ ਤੁਰੇ ਫਿਰਦੇ ਆਗੇ ਕਿੰਨਾ ਬਾਸਤੇ ਤੁਰੇ ਫਿਰਦੇ ਆਗੇ ਇਹਨਾਂ ਨੇ ਚੱਕ ਕੇ ਮਿੱਠਾ ਚ ਇਹ ਗੱਲ ਕਹਿ ਦੇਣੀ ਨਹੀਂ ਹੈਗੀ ਇਹ ਤਾਂ ਇਹ ਆਇਆ ਕਿ ਸੋਟੇ ਮਤਲਬ ਜਿਹੜਾ ਖੂਨ ਆ ਉਹ ਪਾਣੀ ਬਣ ਗਿਆ

ਇੱਥੇ ਜਿਹੜਾ ਲਾਈਵ ਹੈ ਨਾ ਲਾਈਵ ਇਕਿਟੀ 364 994 ਜੁਨੀਅਨ ਹੋਈ ਹੈਗੀ ਨਾ ਕਿ ਸਿੱਖਿਆ ਮੰਤਰੀ ਲਾਈਵ ਹੋਇਆ ਹੋਵੇ ਜਿਹੜਾ ਤੁਸੀਂ ਇਹ ਜੀ ਕਮੈਂਟ ਕਰ ਦਿੱਤੀ। ਸੋ ਇਹ ਜੀ ਕਮੈਂਟ ਕਰਨ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਦੇਖ ਵੀਰ ਇਹ ਜੇ ਮੈਂ ਆਪਾਂ ਮੈਸੇਜ ਕਮੈਂਟ ਨਾ ਕਰੇ। ਸੋ 364 ਭਰਤੀ ਦੀ ਜਿਹੜੀ ਸਟੇਸ਼ਨ ਚੁਆਇਸ ਆ ਸੋਮਵਾਰ ਮੰਗਲਵਾਰ ਹੋ ਜਾਣੀ ਹੈਗੀ ਔਰ 1994 ਭਰਤੀ ਦੀ ਜਿਹੜੀ ਹੈਗੀ ਸਿਲੈਕਸ਼ਨ ਲਿਸਟ ਉਹ ਬਹੁਤ ਹੈ ਜਿਹੜੀ ਜਲਦੀ ਉਹ ਵੀ ਆ ਜੀ ਹੈਗੀ ਬਾਈ ਨੇ ਦੱਸੇਗੇ ਕਿ ਕੱਲ ਨੂੰ 100% ਜਿਹੜੇ ਆਪਾਂ ਨੂੰ ਉਸ ਦੀ ਪੂਰੀ ਉਮੀਦ ਹੈ ਇਸ ਤੋਂ ਬਾਅਦ ਆਪਾਂ ਲੱਗਿਆ ਕਿ ਕੋਈ ਹੀਰ ਫੇਰ ਆ ਗਈ ਤਾਂ ਆਪਾਂ ਕੋਈ 364 ਚੌਣ ਦੀ ਸਟੇਸ਼ਨ ਚੁਆਇਸ ਜਾਂ ਸਟੇਸ਼ਨ ਅਲਟਰਨੇਟ ਜਾਂ 364 ਚੌਣ ਦੀ ਜੁਆਇਨਿੰਗ ਤੱਕ ਨਹੀਂ ਬੈਠੇ ਆਪਾਂ ਬੈਠੇ ਆਂ 9594 ਵਾਸਤੇ ਆਪਾਂ ਬੈਠੇ 364 ਵਾਸਤੇ ਦੋਨੋਂ ਹੀ ਭਰਤੀਆਂ ਵਾਸਤੇ ਆਪਾਂ ਜਿਹੜਾ ਜਥੇਬੰਦੀ ਦਾ ਏਕਾ ਬਣਿਆਗਾ ਦੋਨੋਂ ਹੀ ਭਰਤੀ ਨੂੰ ਸੀ ਲੈ ਕੇ ਚੱਲੇ ਹੋਏਗੇ ਸੋ ਨਾਲ ਇਹ ਬੇਨਤੀ ਫੰਡ ਬਾਰੇ ਵੀ ਹੈ ਕਿ ਦੇਖੋ ਥੋੜਾ ਥੋੜਾ ਫੰਡ ਸਾਰੇ ਸਾਥੀ ਕਰਦੇ ਰਹਿਆ ਕਰੋ ਪਾਵੇਂ ਹੋਤੇ ਈ 64 ਜਥੇਬੰਦੀ ਦਾ ਜਿਹੜਾ ਖਾਤਾ ਹੈਗਾ ਉਸ ਵਿੱਚ ਕਰਦੇ ਰਹੋ ਜਾਂ ਜਿਹੜਾ ਸਾਡੇ 8594 ਸਾਥੀ ਦਾ ਜਿਹੜਾ ਖਾਤਾ ਨੰਬਰ ਚੱਲਦਾ ਹੈਗਾ ਉਸ ਵਿੱਚ ਅਸੀਂ ਕਰਦੇ ਰਹੀ ਕਿਉਂਕਿ ਫੰਡ ਵੀ ਹੈ ਜਿਹੜਾ ਜ਼ਰੂਰੀ ਹੈਗਾ ਫੰਡ ਦੇ ਨਾਲ ਹੀ ਹੈ ਜਿਹੜਾ ਇੱਥੋਂ ਵਰਕ ਕਰਨਾ ਜਿਹੜਾ ਸੌਖਾ ਹੋ ਜਾਂਦਾ ਹੈਗਾ ਮੈਂ ਪਹਿਲਾਂ ਅਕਸਰ ਗੱਲਾਂ ਕਰਦਾ ਹੁੰਦਾ ਹੁਣਾਂ ਦੇ ਗਰੁੱਪਾਂ ਦੇ ਵਿੱਚ ਕਿ ਇੱਕ ਪੈਸੇ ਦੱਸੀਏ ਜਿਹੜਾ ਆਪਣੇ ਜਿਹੜਾ ਲਾ ਪੱਲੋਂ ਪੈਸੇ ਲਗਾਈਏ ਨੇਗੇ ਉਸ ਤੋਂ ਅਸੀਂ ਸਮਾ ਵੀ ਦੇਈਏ ਨੇਗੇ ਸਾਡੇ ਕੋਈ ਮਤਲਬ ਕੋਈ ਘਰਾਂ ਚ ਕੋਈ ਬੱਡੀ ਇਨਕਮ ਨਹੀਂ ਹੈਗੀ ਇਹ ਜਹੇ ਜੇ ਤੁਸੀਂ ਹੋਗੇ ਇਹ ਜੇ ਅਸੀਂ ਹੈਗੇ ਪਰ ਫਿਰ ਵੀ ਇੱਕ ਆੜ ਲੈ ਕੇ ਚੱਲਿਆਂਗੇ ਇੱਕ ਮਤਲਬ ਹੌਂਸਲਾ ਲੈ ਕੇ ਚੱਲਿਆਂਗੇ ਕਿ ਨਹੀਂ ਇਹ ਰਾ 2367 ਨੌਕਰਾਤ ਤੇ ਲੈ ਕੇ ਆਉਣਾਗਾ ਬਾਈ ਹੋਰਾਂ ਨੇ ਇੱਕ ਜਿਹੜਾਗਾ ਬੀੜਾ ਇਹ ਚੱਕਿਆ ਹੋਇਆ ਕਿ 9594 ਨੂੰ ਅਸੀਂ ਨੇ ਜਿਹੜਾਗਾ ਰੋਜ਼ਗਾਰ ਤੇ ਲੈ ਕੇ ਆਉਣਾਗਾ ਸੋ ਬੇਨਤੀ ਹੈ ਕਿ ਸਾਥੀਓ ਫੰਡ ਦੀ ਵੀ ਥੋੜੀ ਥੋੜੀ ਅਸੀਂ ਹੈਲਪ ਕਰਦੇ ਰਿਹਾ ਕਰੀਏ ਔਰ ਜਿਵੇਂ ਵੀ ਅਗਲੀ ਜਿਹੜੀ ਵੀ ਕੋਈ ਰਣਨੀਤੀ ਹੋਊਗੀ ਉਸ ਬਾਰੇ ਜਿਹੜਾ ਬਾਈ ਜਿਹੜਾਗਾ ਜਾਣਕਾਰੀ ਉਹ ਸਾਂਝੀ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਹੁਤਾਂ ਜਾਣਕਾਰੀ ਚਾਹੀਏ 2364 ਸੰਬੰਧੀ ਹੋਵੇ ਚਾਹੀ 994 ਸੰਬੰਧੀ ਹੋਏ ਜਾਣਕਾਰੀ ਸਾਂਝੀ ਕਰ ਚੁੱਕੇ ਆ ਇਸ ਦੇ ਨਾਲ ਨਾਲ ਸਾਥੀਓ ਜਿਵੇਂ ਨੋਟੀਫਿਕੇਸ਼ਨ 2364 ਸੰਬੰਧੀ ਜਿਹੜਾ ਸਟੇਸ਼ਨ ਚੋਇਸ ਸੰਬੰਧੀ ਦੇਖਣ ਨੂੰ ਮਿਲਿਆ ਇਹ ਕਿਵੇਂ ਦੇਖਣ ਨੂੰ ਮਿਲਿਆ ਇਹ ਵੀ ਤੁਹਾਨੂੰ ਸਾਥੀ ਹਰਜੀਤ ਵੱਲੋਂ ਦੱਸ ਦਿੱਤਾ ਗਿਆ ਇਸ ਦੇ ਨਾਲ ਨਾਲ ਸਾਥੀਆਂ ਦੇ ਵਿੱਚ ਕਿਥੇ ਨ ਕਿਥੇ ਕੁਐਸਚਨ ਮਾਰ ਕੇ ਖੜਾ ਹੋ ਗਿਆ ਵੀ ਜਿਹੜੀ ਇੰਨੀ ਲੰਮਾ ਰਮਾ ਜਿਹੜਾ ਇੰਨਾ ਲੰਬਾ ਸਮਾਂ ਜਿਹੜਾ ਡਿਪਾਰਟਮੈਂਟ ਨੇ ਚਾਹੀਦਾ ਸਤਾਈ ਮਾਫ ਕਰਨਾ ਸਾਥੀਓ ਉਹਨਾ ਲਾਈਵ ਚੱਲ ਰਿਆ ਸੀ ਨਾ ਵਿੱਚ ਦੂਜੇ ਸਾਥੀ ਦਾ ਫੋਨ ਤੇ ਨਾ ਇੱਕ ਥੋੜਾ ਜਿਹਾ ਹਾਸੇ ਵੀ ਜਾ ਕਾਲ ਚੱਲ ਰਿਆ ਸੀਗਾ ਮਾਫ ਕਰਨਾ ਉਹ ਕੰਟਰੋਲ ਨਹੀਂ ਕਰ ਸਕੀਗੇ ਥੋੜਾ ਜਿਹਾ ਹਾਸੇ ਦੇ ਸੋ ਫਾਕੀਰ ਕਰੀਏ ਦੱਸਦੇ ਮਾਫੀ ਚਾਹੁੰਨੇ ਆ ਦੱਸ ਰਿਹਾ ਸੀ ਵੀ ਜੋ ਨੋਟੀਫਿਕੇਸ਼ਨ ਦੇਖਣ ਨੂੰ ਮਿਲਿਆ ਉਹ ਕਿਵੇਂ ਦੇਖਣ ਨੂੰ ਮਿਲੇ ਇਹ ਵੀ ਤੁਹਾਡੇ ਅੱਗੇ ਜਾਣਕਾਰੀ ਸਾਂਝ ਕਰ ਚੁੱਕੇ ਆ ਇਸ ਦੇ ਨਾਲ ਨਾਲ ਇੱਕ ਬੇਨਤੀ ਚਾਹੀਏ 364 ਕੈਟਰ ਹੋਵੇ ਚਾਹੀਏ 994 ਕੈਟਰ ਹੋਵੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਕਿ ਸਰਕਾਰਾਂ ਜਿਹੜੀਆਂ ਆਪਣੀਆਂ ਸਟੇਟਿਕ ਚੋਇਸ ਹੋ ਰਹੀ ਹੈ ਜਾਂ ਲਿਸਟਾਂ ਹੋ ਰਹੀ ਹੈ ਇਹ ਤੁਹਾਨੂੰ ਪਤਾ ਭਲੇ ਬੰਤੀ ਇਹ ਪਹਿਲਾਂ ਵੀ ਹੋ ਚੁੱਕੀਆਂ ਨੇ ਤੇ ਇਸ ਤੋਂ ਬਾਅਦ ਸਰਕਾਰਾਂ ਦੇ ਕੀ ਹਾਲ ਨੇ ਅਧਿਕਾਰੀਆਂ ਦੇ ਕੀ ਹਾਲ ਨੇ ਤੁਹਾਨੂੰ ਵੀ ਪਤਾ ਹੈ ਸੋ ਮੈਂ ਬੇਨਤੀ ਉਹਨਾਂ ਸਾਥੀਆਂ ਨੂੰ ਕਰਨਾ ਚਾਹੁੰਗਾ ਵੀ ਨੋਟੀਫਿਕੇਸ਼ਨ ਦੇਖ ਕੇ ਕਿਤੇ ਇਹਨਾਂ ਖੁਸ਼ ਨਾ ਹੋ ਜਾਈਏ ਵੀ ਵੀ ਆਪਾਂ ਘਰੇ ਹੀ ਬੈਠੇ ਰਹੀਏ ਸੋ ਸਾਥੀਓ ਜੇਕਰ ਜਿਹੜੀ 27 28 ਤਰੀਕ ਡਿਪਾਰਟਮੈਂਟ ਵੱਲੋਂ ਸਟੇਸ਼ਨ ਚੁਆਇਸ ਸੰਬੰਧੀ ਕਰਵਾਈ ਦਿੱਤੀ ਗਈ ਹੈ ਜੇਕਰ ਇਹਨਾਂ ਤਰੀਕਾਂ ਤੇ ਜਿਵੇਂ ਕਿ ਕੱਲ ਆਪਣੀ ਲਿਸਟ 994 ਲਿਸਟ ਦੇ ਸੰਬੰਧੀ ਜੋ ਡਿਪਾਰਟਮੈਂਟ ਨੇ ਹਵਾਲਾ ਦਿੱਤਾ ਹੈ ਉਸ ਸੰਬੰਧ ਦੇ ਵਿੱਚ ਜੇਕਰ ਕੋਈ ਵੀ ਕਾਰਵਾਈ ਡਿਪਾਰਟਮੈਂਟ ਵੱਲੋਂ ਨਹੀਂ ਹੁੰਦੀ ਹੈ ਤਾਂ ਆਂਡਾ ਵਾਲੇ ਕੋਈ ਵੀ ਯੂਨিয়ন 2364 ਜਾਂ 994 ਵੱਲੋਂ ਕੋਈ ਵੀ ਰਣਨੀਤੀ ਬਣਾਈ ਜਾਂਦੀ ਹੈ ਧਰਨੇ ਸੰਬੰਧੀ ਤਾਂ ਉਸ ਲਈ ਤਿਆਰ ਪਰ ਤਿਆਰ ਹੋ ਇਸ ਦੇ ਨਾਲ ਨਾਲ ਬੇਨਤੀ ਇਹ ਹੈ ਕਿ ਵੀ ਜਦੋਂ ਧਰਨੇ ਦਾ ਅਨਾਉਂਸਮੈਂਟ ਕੀਤਾ ਜਾਂਦਾ ਹੈ ਤਾਂ ਗਰੁੱਪਾਂ ਦੇ ਵਿੱਚ ਬਿਲਕੁਲ ਸਨਾਟਾ ਛਾ ਜਾਂਦਾ ਜਿਵੇਂ ਕੋਈ 2364% ਜਾਂ 994% ਹੋ ਵੀ ਨਾ ਸੋ ਇਸ ਦੇ ਨਾਲ ਇਹ ਕਹਿੰਦੇ ਆ ਵੀ 2 ਸਾਲ ਤੋਂ ਉੱਤੇ ਕਿਤਨੇ ਕਿਤੇ ਜੁਆਇਨਿੰਗ ਦੇ ਵੇਟ ਕਰਤੇ 994 ਹੋ ਗਿਆ ਤੇ 5 ਸਾਲ ਲਗਭਗ ਹੋ ਗਿਆ 2364 ਸੋ ਹੁਣ ਵੇਲਾ ਘਰੇ ਬੈਠਣ ਦਾ ਨਹੀਂਗਾ ਕੋਈ ਸੁਸਤੀਆਂ ਮਾਰਦਾ ਨਹੀਂ ਹੋ ਕੋਈ ਕੰਬੜਾ ਜਾਂ ਰਜਾਈਆਂ ਦੇ ਵਿੱਚ ਬੈਠ ਕੇ ਨਿੱਗ ਮਾਰਦਾ ਨਹੀਂ ਹੈਗਾ ਜੇਕਰ ਸਰਕਾਰ ਇਸ ਲਾਈਵ ਦੇ ਮਾਧਿਅਮ ਰਹੀ ਜੋ ਵੀ ਚਾਹੇ ਅਧਿਕਾਰੀ ਹਾਜ਼ਰ ਹੋਣ ਦੇ ਨੇ ਜੋ ਜੋ ਵੀ ਨੇ ਉਹਦੇ ਨਾਲ ਬੇਨਤੀ ਤੇ ਚੇਤਾਵਨੀ ਵੀ ਦਿੰਨੇ ਆ ਜੇਕਰ ਇਹ 26 27 ਤਰੀਕ ਤੱਕ 2364 ਦਾ ਜਿਹੜਾ ਪੋਰਟਲ ਸੰਬੰਧੀ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਕਰਦੀ ਤੇ ਨਾਲ ਦੇ ਨਾਲ 9893 ਦਾ ਜਿਹੜਾ ਲਿਸਟ ਸੰਬੰਧੀ ਤੇ ਆਉਣ ਵਾਲੀ ਜਿਹੜੀ ਸਟੇਸ਼ਨ ਚੁਆਇਸ ਸੰਬੰਧੀ ਕਾਰਵਾਈ ਨਹੀਂ ਕਰਦੀ ਤੇ ਪੰਜਾਬ ਦੇ ਵਿੱਚ ਚਾਹੇ ਸਿੱਖਿਆ ਮੰਤਰੀ ਤੇ ਪੰਡਿਤ ਧੰਵੀਰਪੁਰ ਹੋਵੇ ਚਾਹੇ ਡੀਪੀ ਦਫਤਰ ਮਹਾਲੀ ਹੋਵੇ ਚਾਹੇ ਹੋਰ ਕਿਸੇ ਪੰਜਾਬ ਦੇ ਕੋਨੇ ਤੇ ਹੋਵੇ ਈਟੀਡੀ 2364 ਤੇ 9893 ਜਿੱਥੇ ਬੰਦੀ ਵੱਲੋਂ ਲਗਾਤਾਰ ਜਿਵੇਂ ਕਿ ਪਹਿਲਾ ਪ੍ਰਯਾਸ ਕੀਤਾ ਜਾ ਰਿਹਾ ਹੈ ਸੰਘਰਸ਼ ਕੀਤਾ ਜਾਊਗਾ ਵਿਰੋਧ ਕੀਤਾ ਜਾਊਗਾ ਆਪਣੀਆਂ ਮੰਗਾਂ ਇਕੋ ਨੇ ਦੋਨੋਂ ਭਰਤੀਆਂ ਨੂੰ ਜੁਆਇਨਿੰਗ ਦਿੱਤੀ ਜਾਂਦੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ ਸੋ ਸਾਥੀਓ ਜਦੇ ਨਾਲ ਫੰਡ ਦੀ ਵੀ ਬੇਨਤੀ ਬਾਈ ਫਜ਼ੀਦ ਵੱਲੋਂ ਵੀ ਕੀਤੀ ਗਈ ਹੈ ਤੇ 9594 ਗੈਟਰ ਨੂੰ ਵੀ ਬੇਨਤੀ ਕਰਨੇ ਆ ਵੀ ਸਾਥੀਓ ਲਗਾਤਾਰ ਇੱਥੇ ਵਰਕ ਕਰ ਰਹੇ ਆ ਤੁਹਾਨੂੰ ਪਤਾ ਹੈ ਜਿਹੜੇ ਚੰਡੀਗੜ੍ਹ ਦਾ ਖਰਚਾ ਹੈ ਜੋ ਵੀ ਹੈ ਸਭ ਤੁਹਾਨੂੰ ਪਤਾ ਹੈ ਸੋ ਬੇਨਤੀ ਕਰਨੇ ਆ ਬਹੁਤੇ ਤੋਂ ਬਹੁਤਾ ਤੇ ਥੋੜੇ ਥੋੜਾ ਜਿੰਨਾ ਹੋ ਸਕੇ ਆਪ ਦਾ ਫੰਡ ਦਾ ਸਹਿਯੋਗ ਸਾਥੀ ਬਗਾਵਰ ਦਾਲਜੀ ਦਾ ਅਕਾਊਂਟ ਸਾਂਝਾ ਕੀਤਾ ਗਿਆ ਹੈ ਤੇ 2364 170 ਗੁਰਸੰਗਤ ਭਟਰਾੜਾ ਜੀ ਦਾ ਜਿਹੜਾ ਅਕਾਊਂਟ ਸਾਂਝਾ ਕੀਤਾ ਗਿਆ ਸੋ 2364 ਕੈਟਰ 2364 ਖਾਤਿਆਂ ਦੇ ਵਿੱਚ ਜਿਹੜਾ ਕਿ ਖਾਤਾ ਸਾਂਝਾ ਕੀਤਾ ਗਿਆ ਤੇ 9594 ਕੈਟਰ 9594 ਜਿਹੜਾ ਖਾਤਾ ਸਾਂਝਾ ਗਿਆ ਉਸ ਤੇ ਵਿੱਚ ਆਪ ਦਾ ਬਣਦਾ ਸਹਿਯੋਗ ਜ਼ਰੂਰ ਦਿਓ ਜੀ ਬਾਕੀ ਜੋ ਵੀ ਜਾਣਕਾਰੀ ਹੋਏਗੀ ਚਾਹੇ ਉਹ ਲਿਸਟ ਨਾਲ ਸੰਬੰਧੀ ਹੋਵੇ ਚਾਹੇ ਉਹ ਸਟੇਸ਼ਨ ਚੋ ਸੰਬੰਧੀ ਹੋਵੇ ਉਹ ਲਾਈਵ ਦੇ ਮਾਧਿਅਮ ਰਹੀ ਜਾਂ ਆਡੀਓ ਦੇ ਮਾਧਿਅਮ ਰਹੀ ਜਾਂ ਮੈਸੇਜ ਦੇ ਮਾਧਿਅਮ ਰਹੀ ਦੇ ਦਿੱਤੀ ਜਾਊਗੀ ਸੋ ਸਾਥੀਆਂ ਨੂੰ ਬੇਨਤੀ ਹੈ ਗਰੁੱਪ ਦੇ ਵਿੱਚ ਪੋਜ਼ਿਟਿਵ ਮਾਹੌਲ ਬਣਾ ਕੇ ਰੱਖੋ ਜੇਕਰ ਸਰਕਾਰ ਫਿਰ ਮੈਂ ਬੇਨਤੀ ਕਰਨਾ ਜੋ ਜੇਕਰ ਸਰਕਾਰ ਇਹਨਾਂ ਦਿੱਤੀਆਂ ਹੋਈਆਂ ਤਰੀਕਾਂ ਤੋਂ ਮੁੱਕਰਦੀਆਂ ਨੇ ਜਾਂ ਫਿਰ ਅਵੇਸਲਾ ਪਣੀ ਜਾਂ ਫਿਰ ਵੀ ਕੋਈ ਚਾਲਵਾਦੀਆਂ ਕਰਦੀਆਂ ਨੇ ਤੇ ਆਪਾਂ ਮੁਰ ਤੋਂ ਸੰਘਰਸ਼ ਦਾ ਵਿਗੁਰ ਮਜਾਵਾਂਗੇ ਫਿਰ ਹਾਲ ਆਪਣਾ ਭਰਤੀ ਦਾ ਦੋਵੇਂ ਭਰਤੀ ਦਾ ਪ੍ਰੋਸੈਸ ਬੜਾ ਸਮੂਥਲੀ ਤੇ ਸਹੀ ਤਰੀਕੇ ਨਾਲ ਚੱਲ ਰਿਹਾ ਸੋ ਵਾਹਿਗੁਰੂ ਜੀ ਅਹੀ ਅਰਦਾਸ ਕਰਦੇ ਆਂ ਵੀ ਇਹੀ ਇਸ ਤਰੀਕੇ ਨਾਲ ਵਰਕ ਪੂਰਾ ਹੋ ਕੇ ਆਪਾਂ ਜਲਦੀ ਸਕੂਲਾਂ ਦੇ ਵਿੱਚ ਜਾਏ ਸਟੇਸ਼ਨ ਚੁਆਇਸ ਬਾਰੇ ਦੱਸੋ ਹਾਂ ਸਾਥੀਓ ਕਮੈਂਟ ਆ ਰਹੇ ਸਨ ਇਹ ਵੀ ਸਟੇਸ਼ਨ ਚੁਆਇਸ 994 ਸਟੇਸ਼ਨ ਬਾਰੇ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੀਆਂ ਲਿਸਟਾਂ ਆ ਗਈਆਂ ਨੇ ਜਦੋਂ ਤੱਕ ਆਪਣੀਆਂ ਲਿਸਟਾਂ ਨਹੀਂ ਆਉਂਦੀਆਂ ਉਦੋਂ ਤੱਕ ਉਹ ਸਟੇਸ਼ਨ ਚੁਆਇਸ ਕਿਵੇਂ ਹੋ ਸਕਦੀ ਹੈ ਪਹਿਲਾਂ 2364 ਸਟੇਸ਼ਨ ਚੁਆਇਸ ਹੋਵੇਗੀ ਉਸ ਤੋਂ ਬਾਅਦ 994 ਜਿਹੜੀ ਸਟੇਸ਼ਨ ਚੁਆਇਸ ਪੋਰਟਲ ਆਪਾਂ ਨੂੰ ਖੋਲਣ ਨੂੰ ਦੇਖਣ ਨੂੰ ਮਿਲੇਗਾ ਸੋ ਥੋੜੀ ਜੀ ਸੈਂਸ ਨੂੰ ਵੀ ਆਪ ਦਾ ਪ੍ਰਯੋਗ ਕਰਿਆ ਕਰੋ ਵੀ ਕਹੋ ਕੀ ਕੀ ਚੀਜ਼ ਹੋਣੀ ਹੈ ਇੱਕ ਨਾ ਸਾਥਿਓ ਕਮੈਂਟ ਕਰ ਰਹੇ ਹੈਗੇ ਨੇ ਵੀ ਜਿਹੜੀ ਇਸ 2364 ਦੇ ਪਰਥੀ ਦੇ ਵਿੱਚ ਜੇਕਰ ਕੋਈ ਜਿਹੜਾ ਲੱਗਿਆ ਹੋਇਆ ਕੈਂਡੀਡੇਟ ਹੈ ਜਾਂ ਸ਼ੈਡ ਪੈਂਡਿੰਗ ਦਾ ਕਹ ਲਓ ਉਹ ਪੁੱਛ ਰਹੇ ਨੇ ਵੀ ਉਹਨਾਂ ਨੂੰ ਸਕੂਲ ਅਲੱਗ ਮਿਲੇਗਾ ਜਾਂ ਉਹੀ ਰਹੇਗਾ ਤਾਂ ਇੱਥੇ ਸਾਥਿਓ ਸਾਫ਼ ਲਿਖਿਆ ਵੀ ਸਕੂਲ ਜਿਹੜਾ ਉਹੀ ਰਹੇਗਾ ਭਲਾ ਹੀ ਉਹ 2364 ਦੇ ਵਿੱਚ ਜੁਆਇਨ ਕਰੇ ਸਕੂਲ ਉਹਦਾ ਜਿਹੜਾ ਪਹਿਲਾਂ ਮਿਲਿਆ ਹੋਇਆ ਉਹ ਵਾਲਾ ਹੀ ਰਹੇਗਾ ਤਾ ਦੂਸਰੀ ਗੱਲ ਇੱਕ ਸਾਥੀ ਗੱਲ ਕਰ ਰਹੇ ਸੀ ਕਿ EWST ਹੈ ਇਨਸਟ੍ਰਕਸ਼ਨਰ ਨੂੰ ਲੈ ਕੇ ਸਾਥੀਓ ਆਪਣਾ ਮੁੱਦਾ ਮੈਂ ਅਸੀਂ ਚਲੋ ਅੱਗੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਕਹਿੰਦੇ ਜੀ ਆਪਣਾ ਮੁੱਦਾ ਜਿਹੜਾ ਸਿਰਫ ਸਿਰਫ ਜੁਆਇਨਿੰਗ ਹੈ ਇਨਸਟ੍ਰਕਸ਼ਨਲ ਲੈਣੀਆਂ ਨਹੀਂ ਲੈਣੀਆਂ ਉਹ ਡਿਪਾਰਟਮੈਂਟ ਦਾ ਕੰਮ ਹੈ ਆਪਾਂ ਇਸ ਟਾਈਮ ਸਿਰਫ ਤੇ ਸਿਰਫ ਇੱਕੋ ਗੱਲ ਜਾ ਕੇ ਕਰਦੇ ਆ ਉਸ ਤੇ ਮਰਕ ਕਰ ਰਹੇ ਆ ਚਲੋ ਪਰ ਆਪਣਾ ਜਿਹੜਾ ਫਿਲਹਾਲ ਦੀ ਗੜੀ ਮੁੱਦਾ ਇਹ ਵੀ ਸਾਨੂੰ ਜਿਹੜਾ ਆਪ ਦਾ ਸਾਨੂੰ ਸਕੂਲਾਂ ਦੇ ਵਿੱਚ ਜੁਆਇਨ ਕਰਵਾਇਆ ਜਾਵੇ ਉਹ ਡਿਫੈਸਲਨ ਸਾਰ ਹੋ ਰਿਹਾ ਸਰ ਉਸ ਤੇ ਇਹ ਵੀ ਗਿਆਨ ਹੈ ਤੇ ਆਪਾਂ ਵੀ ਇਹ ਗੱਲ ਕਹੀ ਹੈ ਵੀ ਜਦੋਂ ਕੋਰਟ ਦੇ ਆਰਡਰ ਆ ਚੁੱਕੇ ਨੇ ਤਾਂ ਉਸ ਨੂੰ ਤੁਸੀਂ ਲਾਗੂ ਕਰਕੇ ਤੁਸੀਂ ਜੁਆਇਨ ਕਰਵਾ ਸਕਦੇ ਜੀ ਇੰਤੋ ਤੱਕ ਇਹ ਹੈ ਜਿਹੜਾ ਪਿੱਛੇ ਫੈਸਲਾ ਆਇਆ ਆਪਾਂ ਨੂੰ ਪਤਾ ਹੀ ਹੈ ਕੋਰਟ ਨੇ ਜੱਸਾ ਨੇ ਇਹ ਕਿ ਵੀ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਹੈ ਜਿਹੜਾ ਮੁਕੰਮਲ ਕੀਤਾ ਜਾਵੇ ਤਾਂ ਇਨਸਟਰਕਸ਼ਨ ਵਗੈਰਾ ਲੈਣਾ ਉਹ ਉਹਨਾਂ ਦਾ ਕੰਮ ਹੈ ਉਹ ਦੋ ਹਫ਼ਤਿਆਂ ਦੇ ਵਿੱਚ ਜਿਹੜੀ ਅਗਲੀ ਤਰੀਕ ਪਈ ਆ ਉਹਨਾਂ ਨੇ ਜਮਾ ਕਰਵਾਉਣਾ ਹੀ ਕਰਵਾਉਣਾ ਆ ਇਹ ਜਿਹੜੀ ਆ ਆਪਣੀ ਫਿਲਹਾਲ ਦੀ ਗੱਲ ਹੈ ਆਪਾਂ ਇਹ ਕਹਿੰਦੇ ਵੀ ਇਹ ਸਿਰਦਰ ਦੀ ਆਪਾਂ ਨਾਲ ਲਈ ਇਹ ਡਿਪਾਰਟਮੈਂਟ ਦੇ ਸਿਰਦਰ ਦੀ ਹੈ ਵੀ ਉਹਨਾਂ ਨੇ ਕਿਵੇਂ ਕੀ ਕਰਨਾ ਤਾਂ ਆਪਣਾ ਜਿਹੜਾ ਮਕਸਦ ਹੈ ਇੱਕੋ ਇੱਕ ਮਕਸਦ ਹੈ ਜੁਆਇਨਿੰਗ ਦਾ ਤੇ ਆਪਾਂ ਉਸ ਨੂੰ ਲੈ ਕੇ ਲੱਗੇ ਹੋਏ ਆ ਇਸ ਤੋਂ ਬਾਅਦ ਜੇਕਰ ਕਿਸੇ ਕੋਈ ਸਾਥੀ ਦਾ ਸਵਾਲ ਹੈਗਾ ਤਾਂ ਕਮੈਂਟ ਕਰ ਸਕਦੇ ਆ ਇੱਕ ਸਾਥੀ ਦਾ ਵਾਰ-ਵਾਰ ਮੈਸੇਜ ਆ ਰਿਹਾ ਹੈਗਾ ਬੰਦਾ ਬਾਈ ਕਿੱਥੇ ਆਗਾ ਬੱਗੇ ਜਿਹੜਾ ਬਾਈ ਹੈ ਨਾ ਜੋ ਕਰੇ ਜਿਹੜਾ ਕੋਈ ਡਿਕਟਰੀ ਉਹ ਨਹੀਂ ਆ ਸਕੀ ਪਰ ਉੱਕਰੇ ਰਹਿੰਦੇ ਹੋਏ ਆ ਕਿ ਸਾਡੇ ਚ ਲਗਾਤਾਰ ਉਹ ਮੌਜੂਦ ਰਹੇ ਤੇ ਕਿ ਉਹਨਾਂ ਦਾ ਸੰਪਰਕ ਤਾਂ ਜਿਹੜਾ ਸਿੱਖਿਆ ਮੰਤਰੀ ਨਾਲ ਲਗਾਤਾਰ ਸਾਥੀਓ ਬਈ ਦਾ ਜਲ ਜਵਾਬ ਦੇਣੇ ਕੋਈ ਕਹਿੰਦੇ ਬੱਗਾ ਬਾਈ ਕਿੱਥੇ ਕੋਈ ਕਹਿੰਦੇ ਬੱਲੇ ਬਾਈ ਕਿੱਥੇ ਨੇ ਸਾਥੀਓ ਜਿੰਨੀ ਵੀ ਚਾਹੀ 5994 ਕਮੇਟੀ ਹੈ ਚਾਹੀ 364 ਕਮੇਟੀ ਹੈ ਆਪਦੀਆਂ ਡਿਊਟੀਆਂ ਨਿਭਾ ਰਹੇ ਨੇ ਸਮੇਂ-ਸਮੇਂ ਤੇ ਦੋ ਦੋ ਸਾਥੀ ਜਾਂਦੇ ਨੇ ਆਤਰੀਆਂ ਜਿਹੜੀਆਂ ਜਾਣਕਾਰੀ ਗਰੁੱਪ ਦੇ ਵਿੱਚ ਸਾਂਝੀ ਕਰਦੇ ਰਹਿੰਦੇ ਨੇ ਦੋਨੋਂ ਜਥੇਬੰਦੀਆਂ ਆਪ ਦਾ ਬਖੂਬੀ ਵਰਕ ਕਰ ਰਹੇ ਨੇ ਸੋ ਸਾਰੇ ਕੈਡਰ ਨੂੰ 364 ਚਾਹੀ 5994 ਹੋਏ ਏਕਾ ਬਣਾ ਕੇ ਰੱਖੋ ਹੌਸਲਾ ਰੱਖੋ ਤੇ ਨਾਲ ਦੀ ਨਾਲ ਮੈਂ ਇਹੀ ਕਹਿਣਾ ਚਾਹੁੰਦਾ ਤਿਆਰੀ ਵੀ ਰੱਖੋ ਅ ਆਰਸੀ ਹੋ ਕੇ ਕਰੇ ਨਾ ਬੈਠੋ ਜੀ ਜੇਕਰ ਜਦੋਂ ਵੀ ਯੂਨਨ ਕਾਲ ਦਿੰਦੀ ਹੈ ਵਿਦਾਊਟ ਐਨੀ ਲੰਬੰਦੀ ਤੁਸੀਂ ਬਸ ਇਹੀ ਕਰਨਾ ਜਿੱਥੇ ਕਾਲ ਦਿੰਦੀ ਉੱਥੇ ਪਹੁੰਚਣ ਦੀ ਕਿਰਪਾਤਾ ਕਰੋ ਜੀ ਜੇ ਕਿਸੇ ਵੀ ਸਾਥੀ ਦਾ ਕੁਝ ਸਵਾਲ ਹੈ ਤਾਂ ਇੱਕ ਦੋ ਮਿੰਟਾਂ ਚ ਕਰ ਲੋ ਸਾਥੀ ਕਿਉਂਕਿ ਲਾਈਵ ਨੂੰ ਬੜਾ ਲੰਮਾ ਨਹੀਂ ਲੈ ਕੇ ਜਾਣਾ ਚਾਹੁੰਦੇ ਅਸੀਂ ਜੇ ਕੋਈ ਹੈ ਤਾਂ ਜਰੂਰ ਉਹ ਨਾਲ ਹੀ ਬੇਨਤੀ ਇਹ ਵੀ ਹੈਗੀ ਕਿ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ ਇਹਨਾਂ ਨੂੰ ਅਸੀਂ ਇਦਾਂ ਨਾ ਕਰ ਬਣੇ ਉਹ ਉਹਨੇ ਜਾ ਉਹਨਾਂ ਨੇ ਸਾਰੇ ਜਿਹੜਾ ਇੱਕ ਹੋ ਕੇ ਲੜ ਰਹੇ ਨੇ ਕਿ ਭਾਵੇਂ ਉਹ 364 ਜਥੇਬੰਦੀ ਹੋਵੇ ਭਾਵੇਂ ਉਹ 1994 ਜਥੇਬੰਦੀ ਹੋਵੇ ਸਾਰੇ ਜਿਹੜੇ ਜਥੇਬੰਦੀਆਂ ਇੱਕ ਜਿਹੜਾ ਸਾਂਝੇ ਫਰੰਟ ਤੋਂ ਲੜ ਰਹੇ ਨੇ ਸੋ ਤਕਰੀਬਨ ਮੈਨੂੰ ਲੱਗਦਾ ਹੈਗਾ ਸਾਰੇ ਸਾਥੀਆਂ ਦੇ ਜਿਹੜੇ ਸਵਾਲਾਂ ਦੇ ਜਵਾਬ ਹੀ ਹੋ ਚੁੱਕੇ ਹੋਣਗੇ ਕਿਉਂਕਿ ਅਕਸਰ ਅਸੀਂ ਜਦੋਂ ਵੀ ਲਾਈਵ ਹੋੁੰਨੇ ਹਾਂਗੇ ਤਕਰੀਬਨ ਸਾਰੇ ਜਿਹੜੀਆਂ ਨਿੱਕ ਗੱਲਾਂ ਮਤਲਬ ਅਸੀਂ ਸਾਂਝੇ ਕਰ ਲਏਗੇ ਸੋ ਨਾਲ ਹੀ ਬੇਨਤੀ ਹੈਗੀ ਕਿ ਥੋੜਾ ਪੋਜ਼ਿਟਿਵ ਰਹੀਏ

सो so, जो भी किसी भी साथी जो लाइफ के माध्यम राही किसी गलत बोला गया हो उसके लिए माफी दे जा सो सारे साथियों एक बार फिर वाहेगुरू जी का खालसा श्री वागुरु जी की फतेह